Punjabi Cook Spot ਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਰਦੀਆਂ ਵਿੱਚ aloo tikki chaat ਖਾਣ ਦਾ ਮਜ਼ਾ ਹੀ ਕੁਝ ਹੋਰ ਹੈ। ਅੱਜ ਆਪਾਂ ਘਰ ਵਿੱਚ ਹੀ ਬਾਜ਼ਾਰ ਤੋਂ ਵੀ ਜ਼ਿਆਦਾ ਕੁਰਕੁਰੀ aloo tikki chaat ਬਣਾ ਕੇ ਤਿਆਰ ਕਰਦੇ ਹਾਂ ਤੇ ਆਓ recipe ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਮੈਂ ਇੱਥੇ ਆਲੂਆਂ ਨੂੰ ਉਬਾਲ ਕੇ ਲੈ ਲਿਆ ਹੈ ਤੇ ਉਹਦਾ ਛਿਲਕ ਵੀ ਉਤਾਰ ਲਿਆ ਹੈ। ਇੱਥੇ ਆਲੂਆਂ ਨੂੰ ਮੈਂ 5 ਤੋਂ 6 ਘੰਟੇ ਪਹਿਲੇ ਉਬਾਲ ਕੇ ਰੱਖਿਆ ਸੀ ਤੇ ਆਪਾਂ ਗ੍ਰੇਟਰ ਨਾਲ ਇਹਨੂੰ ਮੋਟੇ ਵਾਲੀ ਸਾਈਡ ਤੋਂ ਗ੍ਰੇਟ ਕਰ ਲੈਂਦੇ ਹਾਂ। ਕ੍ਰਿਸਪੀ ਟਿੱਕੀ ਬਣਾਉਣ ਵਾਸਤੇ ਸਾਨੂੰ ਆਲੂਆਂ ਨੂੰ 5 ਤੋਂ 6 ਘੰਟੇ ਪਹਿਲੇ ਉਬਾਲ ਕੇ ਰੱਖ ਲੈਣਾ ਚਾਹੀਦਾ ਹੈ, ਜਾਂ ਤੁਸੀਂ ਇਹ ਕੰਮ ਇੱਕ ਦਿਨ ਪਹਿਲੇ ਵੀ ਉਬਾਲ ਕੇ ਰੱਖ ਸਕਦੇ ਹੋ। ਇੱਥੇ ਹੁਣ ਸਾਡੇ ਸਾਰੇ ਆਲੂ ਗ੍ਰੇਟ ਹੋ ਚੁੱਕੇ ਹਨ। ਹੁਣ ਆਪਾਂ ਇਸ ਦੇ ਵਿੱਚ 1 ਚਮਚ ਨਮਕ ਦਾ ਐਡ ਕਰ ਰਹੇ ਹਾਂ ਤੇ ਮੈਂ 1 ਚਮਚ ਹੀ ਅਦਰਕ ਤੇ ਲਸਣ ਦੇ ਪੇਸਟ ਦਾ ਇੱਥੇ ਐਡ ਕਰ ਰਹੀ ਹਾਂ। ਇੱਥੇ ਮੈਂ 6 ਆਲੂਆਂ ਨੂੰ ਗ੍ਰੇਟ ਕੀਤਾ ਸੀ, ਉਸੇ ਹਿਸਾਬ ਨਾਲ ਹੀ ਮੈਂ ਇੱਥੇ 4 ਚਮਚ ਕੋਰਨਫਲੋਰ ਦੇ ਐਡ ਕਰ ਰਹੀ ਹਾਂ ਤੇ 2 ਚਮਚ ਮੈਂ ਇੱਥੇ ਚਾਵਲਾਂ ਦੇ ਆਟੇ ਦਾ ਲਿੱਤਾ ਹੈ। ਤੁਸੀਂ ਚਾਹੋ ਤਾਂ ਕੋਰਨਫਲੋਰ ਦੀ ਜਗ੍ਹਾ ਤੇ ਤੁਸੀਂ ਸਾਰਾ ਅਰਾਰੋਟ ਵੀ ਲੈ ਸਕਦੇ ਹੋ। ਇੱਥੇ ਮੈਂ 6 ਹੀ ਆਲੂ ਲਿੱਤੇ ਸੀ ਤੇ 6 ਹੀ ਚਮਚ ਮੈਂ ਬਾਈਂਡਿੰਗ ਲਈ ਕੋਰਨਫਲੋਰ ਜਾਂ ਚਾਵਲ ਦੇ ਆਟੇ ਦੇ ਲਿੱਤੇ ਹਨ। ਇਹਨਾਂ ਨੂੰ ਆਪਾਂ ਹਲਕੇ ਹੱਥਾਂ ਨਾਲ ਮਿਕਸ ਕਰ ਲੈਣਾ ਹੈ ਤੇ ਡੋ ਦੀ ਸ਼ੇਪ ਵਿੱਚ ਫੋਰਮ ਕਰ ਲੈਣਾ ਹੈ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਆਪਾਂ ਇੱਥੇ ਟਿੱਕੀ ਫਿਲਿੰਗ ਵਾਲੀ ਬਣਾਵਾਂਗੇ। ਆਪਾਂ ਹੁਣ ਮਟਰਾਂ ਦੀ ਫਿਲਿੰਗ ਦੀ ਤਿਆਰੀ ਕਰਦੇ ਹਾਂ। ਆਪਣਾ ਡੋ ਹੁਣ ਆਪਾਂ ਢੱਕ ਕੇ ਰੱਖ ਦਿੰਦੇ ਹਾਂ। ਇੱਥੇ ਮੈਂ ਕੜਾਈ ਵਿੱਚ ਥੋੜ੍ਹਾ ਜਿਹਾ ਘਿਓ ਲੈ ਲਿਆ ਹੈ ਤੇ ਉਹਦੇ ਵਿੱਚ ਮੈਂ 1 ਚਮਚ ਜੀਰੇ ਦਾ, ਥੋੜ੍ਹੀ ਜਿਹੀ ਹਿੰਗ, ਇਹ ਸਾਰੇ ਫਲੇਵਰ ਵਿੱਚ ਬਹੁਤ ਹੀ ਵਧੀਆ ਲੱਗਦੇ ਹਨ। ਤੇ ਮੈਂ ਅਦਰਕ ਨੂੰ ਗ੍ਰੇਟ ਕਰਕੇ ਲੈ ਲਿਆ ਹੈ ਤੇ ਥੋੜ੍ਹੀ ਜਿਹੀ ਮੈਂ ਹਰੀਆਂ ਮਿਰਚਾਂ ਨੂੰ ਵੀ ਐਡ ਕਰ ਰਹੀ ਹਾਂ। ਅਦਰਕ ਤੇ ਹਰੀਆਂ ਮਿਰਚਾਂ ਪਾਉਣੀਆਂ ਬਹੁਤ ਹੀ ਜ਼ਰੂਰੀ ਹਨ, ਇਹ ਸਾਡੇ ਫਲੇਵਰ ਵਿੱਚ ਬਹੁਤ ਹੀ ਵਾਧਾ ਕਰਨਗੀਆਂ। ਹੁਣ ਮੈਂ ਇੱਥੇ ਮਟਰਾਂ ਨੂੰ ਬੋਇਲ ਕਰਕੇ ਵੀ ਲੈ ਲਿਆ ਹੈ ਤੇ ਮੈਂ ਉਹਨਾਂ ਨੂੰ ਵੀ ਵਿੱਚ ਮਿਕਸ ਕਰ ਰਹੀ ਹਾਂ। ਇੱਥੇ ਆਪਾਂ ਇਹਨਾਂ ਨੂੰ ਦਰਦਰਾ ਥੋੜ੍ਹਾ ਜਿਹਾ ਮੈਸ਼ ਕਰਕੇ ਲੈ ਲਵਾਂਗੇ ਤੇ ਆਪਾਂ ਹੁਣ ਮਸਾਲਿਆਂ ਨੂੰ ਐਡ ਕਰ ਲੈਂਦੇ ਹਾਂ। ਇੱਥੇ ਮੈਂ ਅੱਧਾ ਚਮਚ ਹਲਦੀ ਦਾ ਐਡ ਕਰ ਰਹੀ ਹਾਂ ਤੇ ਅੱਧਾ ਚਮਚ ਹੀ ਮੈਂ ਕਸ਼ਮੀਰੀ ਮਿਰਚ ਦਾ ਐਡ ਕੀਤਾ ਹੈ। ਅੱਧਾ ਚਮਚ ਭੁੰਨੇ ਹੋਏ ਜੀਰੇ ਦਾ ਐਡ ਕਰ ਲਿੱਤੀ ਹੈ। ਪਹਿਲਾਂ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਇਸ ਫਿਲਿੰਗ ਵਿੱਚ ਤੁਸੀਂ ਚਨੇ ਦੀ ਦਾਲ ਵੀ ਪਾ ਸਕਦੇ ਹੋ ਜਾਂ ਫਿਰ ਪਨੀਰ ਨੂੰ ਵੀ ਪਾ ਸਕਦੇ ਹੋ। ਇੱਥੇ ਮੈਂ ਅੱਧਾ ਚਮਚ ਅਮਚੂਰ ਦਾ ਵੀ ਐਡ ਕਰ ਦਿੱਤਾ ਹੈ। ਫਿਲਿੰਗ ਥੋੜ੍ਹੀ ਜਿਹੀ ਖਟਾਸ ਵੀ ਬਹੁਤ ਵਧੀਆ ਲੱਗਦੀ ਹੈ। ਇਹਨਾਂ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਹੁਣ ਮੈਂ ਅੱਧੇ ਆਲੂ ਨੂੰ ਮੈਸ਼ ਕਰਕੇ ਇਸ ਫਿਲਿੰਗ ਵਿੱਚ ਪਾ ਰਹੀ ਹਾਂ ਤਾਂ ਕਿ ਸਾਡੀ ਬਾਈਂਡਿੰਗ ਦਾ ਟੈਕਸਚਰ ਬਹੁਤ ਹੀ ਵਧੀਆ ਬਣੇ ਔਰ ਉਹ ਟਿੱਕੀ ਵਿੱਚ ਬਿਲਕੁਲ ਸ਼ੇਪ ਲੈ ਲਵੇ। ਹੁਣ ਮੈਂ ਲਾਸਟ ਵਿੱਚ ਹਰੇ ਧਨੀਏ ਨੂੰ ਮਿਕਸ ਕਰ ਲੈਂਦੀ ਹਾਂ ਤੇ ਆਲੂਆਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਮੈਸ਼ ਕਰਕੇ ਇਸ ਮਿਕਸਿੰਗ ਵਿੱਚ ਮਿਕਸ ਕਰ ਲਵਾਂਗੇ। ਇਹ ਫਿਲਿੰਗ ਸਾਡੀ ਬਹੁਤ ਹੀ ਕਮਾਲ ਦੀ ਬਣੀ ਹੈ। ਇਸ ਫਿਲਿੰਗ ਨਾਲ ਤੁਸੀਂ ਪਰੌਂਠੇ ਵੀ ਬਣਾ ਸਕਦੇ ਹੋ।
ਹੁਣ ਸਾਡੀ ਫਿਲਿੰਗ ਬਿਲਕੁਲ ਤਿਆਰ ਹੋ ਚੁੱਕੀ ਹੈ ਤੇ ਆਪਾਂ ਇਹਨੂੰ ਠੰਡਾ ਕਰਨ ਲਈ ਰੱਖ ਦਿੰਦੇ ਹਾਂ ਤੇ ਇੰਨੇ 'ਚ ਆਪਾਂ ਟਿੱਕੀ ਦੇ ਡੋ ਨੂੰ ਦੇਖ ਲੈਂਦੇ ਹਾਂ। ਇੱਥੇ ਆਪਾਂ ਹੱਥ ਤੇ ਘਿਓ ਲਗਾ ਲਿਆ ਹੈ ਤੇ ਹੁਣ ਟਿੱਕੀ ਆਪਾਂ ਬਣਾਉਣੀ ਸ਼ੁਰੂ ਕਰ ਲੈਂਦੇ ਹਾਂ। ਹੁਣ ਮੈਂ ਥੋੜ੍ਹੇ ਜਿਹੇ ਟਿੱਕੀ ਦੇ ਡੋ ਨੂੰ ਲੈ ਲਿਆ ਹੈ ਤੇ ਉਸਨੂੰ ਇੱਕ ਪੇੜੇ ਦੀ ਸ਼ੇਪ ਵਿੱਚ ਕਰਕੇ ਥੋੜ੍ਹਾ ਜਿਹਾ ਮੈਂ ਹੱਥਾਂ ਉੱਤੇ ਫੈਲਾਉਂਦੀ ਜਾਵਾਂਗੀ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਇਸ ਨੂੰ ਅਸੀਂ ਫਲੈਟ ਕਰ ਲੈਣਾ ਹੈ ਤੇ ਹੁਣ ਆਪਾਂ ਥੋੜ੍ਹੀ ਜਿਹੀ ਫਿਲਿੰਗ ਨੂੰ ਲੈ ਲੈਣਾ ਹੈ। ਫਿਲਿੰਗ ਨੂੰ ਵਿੱਚ ਮੈਂ ਐਡ ਕਰ ਰਹੀ ਹਾਂ ਤੇ ਇਸ ਨੂੰ ਰੋਲ ਕਰ ਲੈਣਾ ਹੈ ਤੇ ਬਿਲਕੁਲ ਸੈਂਟਰ ਵਿੱਚ ਹੀ ਫਿਲਿੰਗ ਨੂੰ ਲੈ ਕੇ ਜਿਵੇਂ ਆਪਾਂ ਪਰੌਂਠਿਆਂ ਦੀ ਫਿਲਿੰਗ ਕਰਦੇ ਹਾਂ, ਉਸੇ ਤਰੀਕੇ ਨਾਲ ਹੀ ਆਪਾਂ ਟਿੱਕੀ ਦੀ ਫਿਲਿੰਗ ਨੂੰ ਕਰ ਲੈਣਾ ਹੈ ਤੇ ਇਹਨੂੰ ਗੋਲ-ਗੋਲ ਫਿਕਸ ਕਰ ਦੇਣਾ ਹੈ ਤਾਂ ਕਿ ਫਿਲਿੰਗ ਸਾਡੀ ਬਾਹਰ ਨਾ ਆਵੇ। ਐਵੇਂ ਰੋਲ ਕਰਕੇ ਆਪਾਂ ਇਸ ਨੂੰ ਟਿੱਕੀ ਦੀ ਸ਼ੇਪ ਦੇ ਦੇਣੀ ਹੈ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਹੁਣ ਬਿਲਕੁਲ ਸਾਡੀ ਟਿੱਕੀ ਦੀ ਫੋਮ ਆ ਚੁੱਕੀ ਹੈ ਤੇ ਆਪਾਂ ਇਹਨਾਂ ਨੂੰ ਸਾਈਡ ਤੇ ਰੱਖਦੇ ਜਾਵਾਂਗੇ। ਐਨੇ ਵਿੱਚ ਟਿੱਕੀਆਂ ਦੀ ਸ਼ੇਪ ਮੈਂ ਦੇ ਰਹੀ ਹਾਂ ਤੇ ਮੈਂ ਤੁਹਾਨੂੰ ਇੱਥੇ ਰਿਮਾਈਂਡ ਵੀ ਕਰਵਾਉਣਾ ਚਾਹਾਂਗੀ, ਜੇਕਰ ਤੁਹਾਨੂੰ ਮੇਰੀ ਰੈਸਪੀਜ਼ ਦੇਖਣਾ ਪਸੰਦ ਹੈ ਤਾਂ ਤੁਸੀਂ ਮੇਰੇ ਚੈਨਲ Punjabi Cook Spot ਨੂੰ ਸਬਸਕ੍ਰਾਈਬ ਕਰ ਸਕਦੇ ਹੋ ਤੇ ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਉਂਦੀਆਂ ਹਨ, ਤੁਸੀਂ ਇਹਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰੋ। ਤੇ ਹੁਣ ਆਪਣੀ ਟਿੱਕੀਆਂ ਬਣਦੀਆਂ ਹੀ ਜਾ ਰਹੀਆਂ ਹਨ ਤੇ ਆਪਾਂ ਇਹਨਾਂ ਨੂੰ ਸ਼ੇਪ ਦਿੰਦੇ ਹੀ ਜਾ ਰਹੇ ਹਾਂ। ਆਪਾਂ ਇੱਥੇ ਟਿੱਕੀਆਂ ਤੁਹਾਨੂੰ ਦੋ ਤਰੀਕੇ ਨਾਲ ਦੱਸਾਂਗੇ, ਤਵੇ ਤੇ ਵੀ ਦੱਸਾਂਗੀ ਮੈਂ ਤੁਹਾਨੂੰ ਤੇ ਫਰਾਈ ਪੈਨ ਵਿੱਚ ਵੀ ਕਿਸ ਤਰੀਕੇ ਨਾਲ ਬਣਾਈ ਜਾਂਦੀਆਂ ਹਨ, ਆਪਾਂ ਉਸ ਤਰ੍ਹਾਂ ਵੀ ਸ਼ੇਅਰ ਕਰਾਂਗੇ। ਤੁਸੀਂ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਹੁਣ ਆਪਣੀਆਂ ਟਿੱਕੀਆਂ ਸਾਰੀਆਂ ਇੱਥੇ ਬਣ ਕੇ ਤਿਆਰ ਹੋ ਰਹੀਆਂ ਹਨ। ਇਸ ਤਰੀਕੇ ਨਾਲ ਆਪਣੀਆਂ ਟਿੱਕੀਆਂ ਬਹੁਤ ਹੀ ਕ੍ਰਿਸਪੀ ਬਣ ਕੇ ਤਿਆਰ ਹੋਣਗੀਆਂ। ਬਸ ਸਾਨੂੰ ਰੇਸ਼ੋ ਦਾ ਬਹੁਤ ਧਿਆਨ ਰੱਖਣਾ ਹੈ। ਜਿਤਨੀ ਸਾਡੀ ਕੁਆਂਟੀਟੀ ਆਲੂਆਂ ਦੀ ਹੈ, ਉਨੇ ਹੀ ਸਾਨੂੰ ਚਮਚ ਉਸੇ ਹਿਸਾਬ ਨਾਲ ਹੀ ਅਰਾਰੋਟ ਜਾਂ ਕੋਰਨਫਲੋਰ ਦੇ ਪਾਣੇ ਹਨ। ਲਓ ਜੀ, ਹੁਣ ਸਾਡੀਆਂ ਟਿੱਕੀਆਂ ਦੀ ਸ਼ੇਪ ਬਿਲਕੁਲ ਤਿਆਰ ਹੋ ਚੁੱਕੀ ਹੈ ਤੇ ਆਪਾਂ ਹੁਣ ਇਸ ਨੂੰ ਹੋਰ ਕ੍ਰਿਸਪੀ ਬਣਾਉਣ ਵਾਸਤੇ ਇਹਨਾਂ ਦੇ ਉੱਪਰ ਕੋਰਨਫਲੋਰ ਨੂੰ ਸਪ੍ਰਿੰਕਲ ਕਰ ਦਿੰਦੇ ਹਾਂ। ਆਪਾਂ ਇੱਥੇ ਜ਼ਿਆਦਾ ਕੋਰਨਫਲੋਰ ਨਹੀਂ ਲੈਣਾ, ਸਿਰਫ ਇਹਨੂੰ ਥੋੜ੍ਹਾ ਜਿਹਾ ਹੀ ਸਪ੍ਰਿੰਕਲ ਕਰਨਾ ਹੈ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਇਹਨੂੰ ਆਪਾਂ ਦੋਨੋਂ ਸਾਈਡਾਂ ਤੋਂ ਹੀ ਸਪ੍ਰਿੰਕਲ ਕਰ ਲੈਣਾ ਹੈ। ਇਸ ਦੇ ਨਾਲ ਸਾਡੀਆਂ ਟਿੱਕੀਆਂ ਐਕਸਟਰਾ ਕ੍ਰਿਸਪੀ ਬਣਨਗੀਆਂ। ਹੁਣ ਦੋਨਾਂ ਸਾਈਡਾਂ ਤੋਂ ਆਪਾਂ ਕੋਰਨਫਲੋਰ ਲਗਾ ਦਿੱਤਾ ਹੈ। ਇਸ ਤਰ੍ਹਾਂ ਕੋਰਨਫਲੋਰ ਲਗਾਉਣ ਨਾਲ ਸਾਡੀਆਂ ਟਿੱਕੀਆਂ ਬਿਲਕੁਲ ਵੀ ਨਹੀਂ ਫੈਲਣਗੀਆਂ। ਸਾਨੂੰ ਆਮ ਤੌਰ 'ਤੇ ਸ਼ਿਕਾਇਤ ਰਹਿੰਦੀ ਹੈ ਕਿ ਸਾਡੀਆਂ ਟਿੱਕੀਆਂ ਬਿਖਰ ਜਾਂਦੀਆਂ ਹਨ। ਇਹ ਕੋਰਨਫਲੋਰ ਚੰਗੀ ਤਰ੍ਹਾਂ ਟਿੱਕੀਆਂ ਨੂੰ ਬਾਈਂਡ ਕਰੇਗਾ। ਤੇ ਹੁਣ ਸਾਡਾ ਪ੍ਰੋਸੀਜਰ ਪੂਰਾ ਹੋ ਚੁੱਕਿਆ ਹੈ ਤੇ ਆਪਾਂ ਹੁਣ ਇਸ ਨੂੰ ਸਭ ਤੋਂ ਪਹਿਲਾਂ ਤਵੇ ਦੇ ਉੱਪਰ ਘਿਓ ਪਾ ਲੈਂਦੇ ਹਾਂ ਤੇ ਆਪਾਂ ਇਹਨਾਂ ਨੂੰ ਤਵੇ ਉੱਪਰ ਫਰਾਈ ਕਰਾਂਗੇ। ਆਪਾਂ ਹੌਲੀ ਹੌਲੀ ਸਾਰੀਆਂ ਟਿੱਕੀਆਂ ਰੱਖਦੇ ਹੀ ਜਾਣਾ ਹੈ ਤੇ ਇਹਨਾਂ ਨੂੰ ਹੁਣ ਆਪਾਂ 2 ਤੋਂ 3 ਮਿੰਟ ਲਈ ਪਕਾ ਲਵਾਂਗੇ।
ਇਹ ਸਾਰਾ ਪ੍ਰੋਸੈਸ ਅਸੀਂ ਮੀਡੀਅਮ ਫਲੇਮ ਦੇ ਉੱਪਰ ਕਰਨਾ ਹੈ ਤੇ ਆਪਾਂ ਇਹਨਾਂ ਨੂੰ ਹਿਲਾਉਂਦੇ ਹੀ ਰਹਿਣਾ ਹੈ। ਆਪਾਂ ਹੁਣ 2 ਤੋਂ 3 ਮਿੰਟ ਬਾਅਦ ਇਹਨਾਂ ਨੂੰ ਪਲਟ ਕੇ ਦੇਖ ਲੈਂਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਸਾਡੀਆਂ ਟਿੱਕੀਆਂ ਬਣ ਕੇ ਤਿਆਰ ਹੋ ਰਹੀਆਂ ਹਨ। ਜਿਸ ਟਿੱਕੀ ਨੂੰ ਮੈਂ ਸਰਵ ਕਰਨਾ ਹੈ, ਉਸ ਨੂੰ ਮੈਂ ਫਲੈਟ ਕਰ ਲਿਆ ਹੈ ਤੇ ਚੰਗੀ ਤਰ੍ਹਾਂ ਮੈਂ ਉਹਨੂੰ ਐਕਸਟਰਾ ਕ੍ਰਿਸਪੀ ਕਰ ਰਹੀ ਹਾਂ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਇਸ ਨੂੰ ਆਪਾਂ ਐਕਸਟਰਾ ਕ੍ਰਿਸਪੀ ਕਰ ਲਿਆ ਹੈ ਤੇ ਹੁਣ ਆਪਾਂ ਇਹਨੂੰ ਸਰਵਿੰਗ ਕਰ ਲੈਂਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿੰਨੀ ਕ੍ਰਿਸਪੀ ਸਾਡੀ ਟਿੱਕੀ ਬਣ ਕੇ ਤਿਆਰ ਹੋਈ ਹੈ। ਹੁਣ ਮੈਂ ਤੁਹਾਨੂੰ ਇਸ ਦੀ ਆਵਾਜ਼ ਸੁਣਾਉਂਦੀ ਹਾਂ। ਤੁਸੀਂ ਇਸ ਦੀ ਆਵਾਜ਼ ਸੁਣ ਸਕਦੇ ਹੋ। ਤੁਹਾਨੂੰ ਜਿੰਨੀਆਂ ਟਿੱਕੀਆਂ ਚਾਹੀਦੀਆਂ ਹਨ, ਤੁਸੀਂ ਉਸ ਹਿਸਾਬ ਨਾਲ ਹੀ ਤਵੇ ਤੇ ਉਹਨਾਂ ਨੂੰ ਐਕਸਟਰਾ ਕ੍ਰਿਸਪੀ ਕਰ ਸਕਦੇ ਹੋ। ਹੁਣ ਮੈਂ ਟਿੱਕੀ ਉਹਨੂੰ ਸਰਵ ਕਰਨ ਲਈ ਟਿੱਕੀ ਉੱਪਰ ਦਹੀਂ ਨੂੰ ਫੈਂਟ ਕੇ ਲੈ ਲਿਆ ਹੈ। ਇਸ ਦੇ ਉੱਪਰ ਮੈਂ ਨਮਕ ਸਪ੍ਰਿੰਕਲ ਕਰ ਰਹੀ ਹਾਂ। ਹੁਣ ਮੈਂ ਥੋੜ੍ਹੀ ਜਿਹਾ ਲਾਲ ਮਿਰਚਾਂ ਵੀ ਪਾ ਰਹੀ ਹਾਂ, ਥੋੜ੍ਹਾ ਜਿਹਾ ਮੈਂ ਭੁੰਨਿਆ ਹੋਇਆ ਜੀਰਾ ਤੇ ਥੋੜ੍ਹਾ ਜਿਹਾ ਮੈਂ ਚੰਕੀ ਚਾਟ ਮਸਾਲੇ ਨੂੰ ਵੀ ਸਪ੍ਰਿੰਕਲ ਕਰ ਲਿੱਤਾ ਹੈ। ਹੁਣ ਮੈਂ ਗੁੜ ਤੇ ਇਮਲੀ ਦੀ ਚਟਨੀ ਵੀ ਪਾ ਰਹੀ ਹਾਂ। ਤੁਸੀਂ ਆਪਣੇ ਸਵਾਦ ਅਨੁਸਾਰ ਇਹਨਾਂ ਚੀਜ਼ਾਂ ਨੂੰ ਲੈ ਲੈਣਾ ਹੈ। ਤੇ ਮੈਂ ਹੁਣ ਇੱਥੇ ਧਨੀਏ ਦੀ ਚਟਨੀ ਨੂੰ ਵੀ ਐਡ ਕਰ ਲਿਆ ਹੈ। ਥੋੜ੍ਹੇ ਜਿਹੇ ਆਪਾਂ ਪਿਆਜ਼ ਪਾ ਦੇਣੇ ਹਨ ਤੇ ਥੋੜ੍ਹੇ ਜਿਹੇ ਮੈਂ ਅਨਾਰ ਦੇ ਦਾਣੇ ਨੂੰ ਵੀ ਲੈ ਲਿਆ ਹੈ। ਤੇ ਲਾਸਟ ਵਿੱਚ ਆਪਾਂ ਹਰੇ ਧਨੀਏ ਨਾਲ ਇਹਨੂੰ ਗਾਰਨਿਸ਼ ਕਰ ਲੈਂਦੇ ਹਾਂ। ਤੁਸੀਂ ਦੇਖ ਸਕਦੇ ਹੋ ਸਾਡੀ ਟਿੱਕੀ ਦੀ ਪਲੇਟ ਲੱਗ ਕੇ ਤਿਆਰ ਹੈ। ਆਪਾਂ ਹੁਣ ਦੂਸਰੇ ਤਰੀਕੇ ਨਾਲ ਵੀ ਟਿੱਕੀਆਂ ਨੂੰ ਬਣਾ ਲੈਂਦੇ ਹਾਂ। ਹੁਣ ਮੈਂ ਫਰਾਈ ਪੈਨ ਵਿੱਚ ਰਿਫਾਈਨਡ ਆਇਲ ਲੈ ਲਿਆ ਹੈ। ਤੁਸੀਂ ਆਪਣੇ ਹਿਸਾਬ ਨਾਲ cooking ਆਇਲ ਲੈ ਲੈਣਾ ਹੈ। ਤੇ ਮੈਂ ਟਿੱਕੀਆਂ ਨੂੰ ਹੁਣ ਘਿਓ ਵਿੱਚ ਪਾਉਂਦੀ ਜਾ ਰਹੀ ਹਾਂ ਤੇ 2 ਤੋਂ 3 ਮਿੰਟ ਬਾਅਦ ਆਪਾਂ ਇਹਨਾਂ ਨੂੰ ਵੀ ਪਲਟ ਲੈਣਾ ਹੈ। ਤੁਸੀਂ ਵੇਖ ਸਕਦੇ ਹੋ ਕਿੰਨੀ ਕ੍ਰਿਸਪੀ ਸਾਡੀ ਟਿੱਕੀਆਂ ਬਣ ਕੇ ਤਿਆਰ ਹੋ ਰਹੀਆਂ ਹਨ। ਆਪਾਂ ਚਮਚ ਨਾਲ ਉੱਪਰ ਵੀ ਇਸ ਦੇ ਉੱਪਰ ਤੇਲ ਪਾਉਂਦੇ ਜਾਣਾ ਹੈ ਤੇ ਸਾਰਾ ਪ੍ਰੋਸੈਸ ਅਸੀਂ ਮੀਡੀਅਮ ਫਲੇਮ ਤੇ ਕਰਨਾ ਹੈ ਤਾਂ ਕਿ ਸਾਡੀਆਂ ਟਿੱਕੀਆਂ ਅੰਦਰ ਤੱਕ ਫਰਾਈ ਹੋ ਸਕਣ। ਤੁਸੀਂ ਵੀ ਇਸ ਸਰਦੀਆਂ ਇਸ ਤਰੀਕੇ ਨਾਲ ਆਲੂ ਟਿੱਕੀ ਬਣਾ ਕੇ ਜ਼ਰੂਰ ਦੇਖਣਾ। ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਨਾਲ ਵੀ ਸਾਡੀਆਂ ਟਿੱਕੀਆਂ ਬਿਲਕੁਲ ਵੀ ਨਹੀਂ ਫੈਲੀਆਂ, ਨਾ ਹੀ ਸਾਡੀਆਂ ਟਿੱਕੀਆਂ ਨੇ ਜ਼ਿਆਦਾ ਆਇਲ ਪੀਤਾ ਹੈ। ਸਾਡੀਆਂ ਡਰਾਈ ਡਰਾਈ ਟਿੱਕੀਆਂ ਬਣ ਕੇ ਇੱਥੇ ਤਿਆਰ ਹਨ। ਇਹ ਪ੍ਰੋਸੈਸ ਅਸੀਂ ਮੀਡੀਅਮ ਫਲੇਮ ਤੇ ਹੀ ਕਰਾਂਗੇ, ਲੋ ਫਲੇਮ ਤੇ ਤਾਂ ਪ੍ਰੋਸੈਸ ਬਿਲਕੁਲ ਵੀ ਨਹੀਂ ਕਰਨਾ। ਹੁਣ ਟਿੱਕੀਆਂ ਨੂੰ ਆਪਾਂ ਸਰਵ ਕਰ ਲੈਂਦੇ ਹਾਂ। ਸਾਡੀਆਂ ਐਕਸਟਰਾ ਟਿੱਕੀਆਂ ਬਣ ਕੇ ਬਿਲਕੁਲ ਤਿਆਰ ਹੋ ਚੁੱਕੀਆਂ ਹਨ, ਤੁਸੀਂ ਦੇਖ ਹੀ ਰਹੇ ਹੋ। ਇੱਥੇ ਤੁਸੀਂ ਆਵਾਜ਼ ਵੀ ਇਹਨਾਂ ਦੀ ਵੀ ਸੁਣ ਸਕਦੇ ਹੋ, ਕਿੰਨੀਆਂ ਐਕਸਟਰਾ ਕ੍ਰਿਸਪੀ ਸਾਡੀਆਂ ਟਿੱਕੀਆਂ ਬਣ ਕੇ ਤਿਆਰ ਹਨ। ਤੇ ਮੈਂ ਇਹਨਾਂ ਨੂੰ ਵੀ ਸਰਵਿੰਗ ਕਰਨ ਲਈ ਤਿਆਰ ਕਰ ਲਿਆ ਹੈ। ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਟਿੱਕੀਆਂ ਬਣਾ ਕੇ ਦੇਖੋ ਤੇ ਆਪਣੀ ਫੈਮਿਲੀ ਨਾਲ ਇੰਜੋਏ ਕਰੋ। ਜੇਕਰ ਤੁਹਾਨੂੰ ਮੇਰੀ ਰੈਸਪੀਜ਼ ਪਸੰਦ ਆਉਂਦੀਆਂ ਨੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਬਿਲਕੁਲ ਵੀ ਨਾ ਭੁੱਲਣਾ ਤੇ ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਦੇ ਜਾਣਾ ਜੀ। ਤਾਂ ਮਿਲਦੇ ਹਾਂ ਅਗਲੀ ਵੀਡੀਓ ਵਿੱਚ ਨਵੀਂ recipe ਦੇ ਨਾਲ, ਤਦ ਤੱਕ ਲਈ ਧੰਨਵਾਦ।